ਜਿਹੜੇ ਬੰਦੇ ਆਪਣੇ ਸਕੂਲ ਟਾਈਮ ਵੀ ਕਿਸੇ ਨਾਲ ਨਹੀਂ ਲੜੇ ਗਏ, ਉਹ ਉਹਨਾਂ ਨੂੰ ਜ਼ਿਆਦਾ ਲੂਰੀਆਂ ਉੱਠਦੀਆਂ ਨੇ ਜੰਗ ਦੀਆਂ। ਅੱਜ ਤੱਕ ਕਰਕੇ ਤਾਂ ਇਸਲਾਮਾਬਾਦ ਤੱਕ ਵੀ ਪਹੁੰਚ ਗਏ, ਕਈਆਂ ਨੇ ਕਰਾਚੀ ਤੇ ਭਾਰਤ ਦਾ ਕਬਜ਼ਾ ਕਰਾ ਲਿਆ, ਠੀਕ ਆ, ਫਿਰ ਦੋ ਘੰਟਿਆਂ ਬਾਅਦ ਉਹਨਾਂ ਨੇ ਆਪਣੀਆਂ ਫੌਜਾਂ ਜਿਹੜੀਆਂ ਸੀ ਵਾਪਸ ਵੀ ਬੁਲਾ ਲਈਆਂ। ਸ਼ਾਇਦ ਅੱਜ ਰਾਤ ਫਿਰ ਪਾਕਿਸਤਾਨ ਸਾਰੇ ਤੇ ਕਬਜ਼ਾ ਕਰਵਾ ਲਿਆ। ਇਹਨਾਂ ਦਾ ਵੱਸ ਚੱਲੇ ਤੇ ਹੁਣ ਅੱਜ ਤੱਕ ਅਫਗਾਨਿਸਤਾਨ ਤੇ ਵੀ ਕਬਜ਼ਾ ਕਰਵਾਇਆ ਹੁੰਦਾ। ਅੱਜ ਜਿਹੜੇ ਲੋਕ ਇਹ ਦਾਅਵਾ ਕਰ ਰਹੇ ਹੈਗੇ ਕਿ ਪਾਕਿਸਤਾਨ ਦੀ ਹੋਂਦ ਖਤਮ ਹੋ ਜਾਣੀ ਚਾਹੀਦੀ ਆ, ਕਦੇ ਉਹ ਹਿਸਟਰੀ 'ਚ ਜਾਂਦੇ ਆ ਕਿ ਪਾਕਿਸਤਾਨ ਬਣਵਾਇਆ ਕਿਹਨੇ, ਧਰਮ ਆਧਾਰਿਤ ਕਿਹਨੇ ਚਾਹੀ ਵੀ ਮੁਲਕ ਧਰਮ ਆਧਾਰਿਤ ਵੰਡਿਆ ਜਾਵੇ, ਤੇ ਉਹੀ ਕੀ ਉਹ ਲੋਕ ਅੱਜ ਇਸ ਮੁਲਕ ਦੇ ਵਿੱਚ ਧਰਮ ਦੇ ਆਧਾਰ ਤੇ ਹੋਰ ਹੋਰ ਵੰਡੀਆਂ ਨਹੀਂ ਪਾਉਣਾ ਚਾਹੁੰਦੇ। ਸੱਤ ਸੌ ਕਰੋੜ ਦਾ ਇੱਕ ਰਫੇਲ ਜਹਾਜ਼ ਸੀਗਾ, ਜਿਨ੍ਹਾਂ ਨੇ ਰਫੇਲ ਜਹਾਜ਼ ਵੇਚੇ ਤੇ ਜਿਨ੍ਹਾਂ ਨੇ ਰਫੇਲ ਨੂੰ ਰੋਕਣ ਦੀ ਟੈਕਨੀਕ ਵੇਚੀ, ਉਹਨਾਂ ਨੇ ਫਾਇਦਾ ਖੱਟਿਆ। ਤੁਸੀਂ ਇਹ ਦੇਖੋ ਕਿ ਇਸ ਜੰਗ ਦੇ ਵਿੱਚ ਦੋਨਾਂ ਮੁਲਕਾਂ ਨੇ ਆਪਣਾ ਬਣਾਇਆ ਹੋਇਆ ਕਿਹੜਾ ਕਿਹੜਾ ਅਸਲਾ ਚਲਾਇਆ, ਦੋਨਾਂ ਮੁਲਕਾਂ ਨੇ ਕਿੰਨੇ ਚੀਨ ਦਾ ਚਲਾਇਆ, ਕਿੰਨੇ ਅਮਰੀਕਾ ਦਾ ਚਲਾਇਆ, ਤੇ ਕਿੰਨੇ ਸੌ ਕਰੋੜ ਦਾ ਸੀ, ਕਿੰਨੇ ਹਜ਼ਾਰ ਕਰੋੜ ਦਾ ਸੀਗਾ। ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਫਾਇਦਾ ਕੌਣ ਖੱਟ ਗਿਆ, ਤੇ ਆਖਰਕਾਰ ਉਹ ਬੋਝ ਜਿਹੜਾ ਉਹ ਲੋਕਾਂ ਤੇ ਹੀ ਪੈਣਾ। ਇਹ ਸਾਰੇ ਮਾਹੌਲ ਦੇ ਵਿੱਚ ਸਾਡੇ ਇਸ ਮੁਲਕ ਦੇ ਲੋਕਾਂ ਦੀ ਜ਼ਿੰਦਗੀ ਦੇ ਜਿੰਨੇ ਬੁਨਿਆਦੀ ਮਸਲੇ ਸੀਗੇ, ਸਾਰਿਆਂ ਦੀਆਂ ਚਰਚਾਵਾਂ ਬੰਦ ਹੋ ਗਈਆਂ। ਕਰੋਨਾ ਦੇ ਨਾਂ ਤੇ ਲੋਕਡਾਊਨ ਲਾ ਕੇ ਜਿਸ ਤਰ੍ਹਾਂ ਸਰਕਾਰਾਂ ਖੇਤੀ ਕਾਨੂੰਨ ਲੈ ਕੇ ਆਈਆਂ, ਉਸੇ ਤਰ੍ਹਾਂ ਸਾਡੇ ਜਿਹੜੇ ਜਮਹੂਰੀ ਹੱਕ ਹੈਗਾ ਸਾਨੂੰ ਇਕੱਠੇ ਹੋ ਕੇ ਬੋਲਣ ਦਾ, ਵਿਰੋਧ ਕਰਨ ਦਾ, ਚਰਚਾ ਕਰਨ ਦਾ, ਉਹਨੂੰ ਇਸ ਮਾਹੌਲ 'ਚ ਰੋਲਿਆ ਜਾ ਰਿਹਾ ਹੈਗਾ। ਲੋਕ ਘਰ ਛੱਡ ਕੇ ਦੂਜੀਆਂ ਥਾਵਾਂ 'ਤੇ ਜਾਣ ਲਈ ਮਜਬੂਰ ਹੋਣ, ਲੋਕ ਹਨੇਰੇ 'ਚ ਰਹਿਣ ਨੂੰ ਮਜਬੂਰ ਹੋਣ, ਲੋਕ ਦਸ ਵਾਲੀ ਚੀਜ਼ ਪੰਜਾਹਾਂ 'ਚ ਖਰੀਦਣ ਨੂੰ ਮਜਬੂਰ ਹੋਣ, ਤਾਂ ਇਸ ਜੰਗ ਨੂੰ ਕਿਸੇ ਵੀ ਤਰੀਕੇ ਨਾਲ ਲੋਕ ਪੱਖੀ ਨਿਆਂ ਨਹੀਂ ਕਿਹਾ ਜਾ ਸਕਦਾ। ਜਿਵੇਂ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਤੇ ਪ੍ਰਵਾਸੀ ਮਜ਼ਦੂਰ ਬਿਹਾਰ ਨੂੰ ਵਾਪਸ ਜਾ ਰਹੇ ਹੈਗੇ ਆ, ਤੇ ਕੋਈ ਥੋੜ੍ਹੇ ਦਿਨਾਂ ਤੱਕ ਤਾਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ। ਪੰਜਾਬ ਤਾਂ ਝੋਨੇ ਦੀ ਲਾਉਣ ਵਾਸਤੇ ਲੇਬਰ ਦਾ ਸੰਕਟ ਬਹੁਤ ਵੱਡਾ ਜਿਹੜਾ ਹੈਗਾ ਉਹ ਖੜ੍ਹਾ ਹੋ ਜਾਣਾ। ਤਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜੰਗ ਹਮੇਸ਼ਾ ਜਿਹੜੀ ਹੈਗੀ ਆ ਪੈਦਾ ਕਰਦੀ ਆ। ਅੱਜ ਤੱਕ ਜੰਗ ਦੇ ਵਿੱਚੋਂ ਕੋਈ ਮੁਲਕ ਖੁਸ਼ਹਾਲ ਨਹੀਂ ਹੋਇਆ। ਜੰਗਾਂ ਨੇ ਮੁਲਕ ਨੂੰ, ਲੋਕਾਂ ਨੂੰ ਜਿਹੜਾ ਹੈਗਾ ਉਹ ਬਰਬਾਦ ਹੀ ਕੀਤਾ ਹੈਗਾ। ਅੱਜ ਜਿਹੜੇ ਕੋਈ ਦੋਨਾਂ ਪੰਜਾਬਾਂ ਦੇ ਵਿੱਚ ਪਿਆਰ ਦੀ ਜਾਂ ਅਮਨ ਦੀ ਗੱਲ ਕਰਦੇ ਹੈਗੇ ਆ, ਤੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਕਿ ਇਹ ਦੇਖੋ ਵੀ ਕੀ ਕਹਿ ਰਹੇ ਹੈਗੇ ਆ। ਇਹ ਮਤਲਬ ਯੂਟਿਊਬਰਾਂ ਤੱਕ ਨੂੰ ਜਿਹੜੇ ਹੈਗੇ ਟਾਰਗੇਟ ਕਰਨ ਤੱਕ ਲੋਕ ਗਏ ਹੋਏ ਹੈਗੇ ਆ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਭਾਰਤ ਅਤੇ ਪਾਕਿਸਤਾਨ ਵਿਚਾਰ ਵਿਚਕਾਰ ਚੱਲ ਰਿਹਾ ਤਣਾਅ ਤੇ ਉਸ ਤੇ ਹੋ ਰਹੀਆਂ ਵੱਖ-ਵੱਖ ਗੱਲਾਂ। ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਜੰਗ ਨੂੰ ਲੈ ਕੇ ਬੜੇ ਉਤਸ਼ਾਹਤ ਨਜ਼ਰ ਆਉਂਦੇ ਨੇ ਤੇ ਕੁਝ ਲੋਕ ਜੰਗ ਨੂੰ ਲੈ ਕੇ ਬੜੀ ਚਿੰਤਾ ਪ੍ਰਗਟ ਕਰਦੇ ਨੇ। ਅਸਲ ਦੇ ਵਿੱਚ ਜੰਗ ਦੇ ਮਾਇਨੇ ਕੀ ਨਿਕਲਣੇ ਨੇ ਜੇਕਰ ਇਹ ਜੰਗ ਹੁੰਦੀ ਹੈ? ਹਾਲੇ ਤੱਕ ਇਹ ਜੰਗ ਨਹੀਂ ਹੈ, ਇਹ ਇੱਕ ਦੂਜੇ 'ਤੇ ਸਟ੍ਰਾਈਕ ਹੋ ਰਹੀਆਂ ਨੇ, ਪਰ ਜੇਕਰ ਇਹ ਸੱਚਮੁੱਚ ਜੰਗ ਵਿੱਚ ਬਦਲਦੀ ਹੈ ਤਾਂ ਆਮ ਲੋਕਾਂ ਦੀ ਇਸ 'ਤੇ ਇਸ ਦੇ ਵਿੱਚ ਕੀ ਹਾਲਤ ਹੋਵੇਗੀ, ਉਹਨਾਂ ਦੇ ਕੀ ਕੀ ਨੁਕਸਾਨ ਹੋਣਗੇ, ਇਸ ਵਿਸ਼ੇ ਤੇ ਗੱਲ- ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ। ਪਹਿਲਾਂ ਸਵਾਗਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸ਼ੁਕਰੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਵੇਂ ਮੈਂ ਗੱਲ ਕੀਤੀ ਜੰਗ ਨੂੰ ਲੈ ਕੇ social media ਦੇ ਉੱਤੇ ਵੱਖ-ਵੱਖ ਪ੍ਰਤੀਕਰਮ ਆ ਰਹੇ ਨੇ, ਜਿਹੜੇ ਲੋਕ ਕਈ ਲੋਕ ਇਹ ਕਹਿ ਰਹੇ ਨੇ ਕਿ ਜੰਗ ਨਹੀਂ ਹੋਣੀ ਚਾਹੀਦੀ ਤੇ ਕਈ ਲੋਕ ਕਹਿੰਦੇ ਕਿ ਹੁਣ ਇੱਕ ਪਾਸਾ ਦੇਖਾਂਗੇ, ਮਤਲਬ ਇਸ ਤਰੀਕੇ ਦੇ ਹਾਲਾਤ ਦੇ ਵਿੱਚ ਹੈ। ਇਹਦੇ ਕੀ ਕੀ ਸਿੱਟੇ ਨਿਕਲਦੇ ਆ? ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਫਾਇਦੇ ਨੁਕਸਾਨ ਕੀ ਹੋਣਗੇ, ਕੀ ਕੀ ਭੁਗਤਣਾ ਪਵੇਗਾ ਲੋਕਾਂ ਨੂੰ ਜਾਂ ਕੀ ਕੀ ਫਾਇਦਾ ਹੋ ਜਾਵੇਗਾ ਲੋਕਾਂ ਨੂੰ?
ਦੇਖੋ, ਜੰਗ ਜੇ ਲੋਕਾਂ ਲਈ ਹੋਵੇ ਤੇ ਜੰਗ 'ਚ ਕੁੱਦਣਾ ਚਾਹੀਦਾ, ਤੇ ਜੰਗ ਜੇ ਲੋਕਾਂ ਦੇ ਖਿਲਾਫ ਹੋਵੇ ਤੇ ਉਸ ਜੰਗ ਦਾ ਡਟਵਾਂ ਵਿਰੋਧ ਕਰਨਾ ਚਾਹੀਦਾ। ਤੇ ਜਿਹੜੀ ਇਹ ਜੰਗ ਆ ਕਿਸੇ ਵੀ ਤਰ੍ਹਾਂ ਲੋਕਾਂ ਦੇ ਪੱਖ ਦੇ ਵਿੱਚ ਨਹੀਂ, ਇਸ ਕਰਕੇ ਜੰਗ ਨਹੀਂ ਅਮਨ ਚਾਹੀਦਾ ਹੈਗਾ ਔਰ ਇਸ ਜੰਗ ਦਾ ਡਟਵਾਂ ਸਾਨੂੰ ਵਿਰੋਧ ਕਰਨਾ ਚਾਹੀਦਾ ਤੇ ਜੰਗ ਰੁਕਣੀ ਚਾਹੀਦੀ ਹੈ ਤੇ ਤਣਾਅ ਜਿਹੜਾ ਹੈਗਾ ਉਹ ਘਟਣਾ ਚਾਹੀਦਾ। ਇਹ ਸਾਰੇ ਮਾਹੌਲ ਦੇ ਵਿੱਚ ਸਾਡੇ ਇਸ ਮੁਲਕ ਦੇ ਲੋਕਾਂ ਦੀ ਜ਼ਿੰਦਗੀ ਦੇ ਜਿੰਨੇ ਬੁਨਿਆਦੀ ਮਸਲੇ ਸੀਗੇ, ਸਾਰਿਆਂ ਦੀਆਂ ਚਰਚਾਵਾਂ ਬੰਦ ਹੋ ਗਈਆਂ। ਜਦੋਂ ਪਹਿਲਗਾਮ ਘਟਨਾ ਹੋਈ ਤੇ ਅਮਰੀਕਾ ਦੇ ਨਾਲ ਸਾਡਾ ਜਿਹੜਾ ਸੀਗਾ ਉਹ ਕਰ ਮੁਕਤ ਵਪਾਰ ਦੀਆਂ ਗੱਲਾਂ ਜਿਹੜੀਆਂ ਸੀ ਚੱਲ ਰਹੀਆਂ ਸੀਗੀਆਂ, ਜਿਹੜੀ ਵਾਂਸ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ ਆਏ ਹੋਏ ਸੀ, ਉਹ ਸਾਰੀ ਗੱਲ ਤੇ ਚਰਚਾ ਜਿਹੜੀ ਨਹੀਂ ਹੋਈ। ਹੁਣ ਜੋ ਪਾਕਿਸਤਾਨ ਦੇ ਨਾਲ ਤਣਾਅ ਚੱਲ ਰਿਹਾ, ਉਹਦੇ ਵਿੱਚ ਜੋ ਇੰਗਲੈਂਡ ਦੇ ਨਾਲ, ਯੂਕੇ ਦੇ ਨਾਲ ਸਾਡੀਆਂ ਜਿਹੜੀ ਇਹ ਕਰ ਮੁਕਤ ਸੰਧੀ ਆ ਸਿਰੇ ਚੜ੍ਹੀ ਆ, ਉਹ ਕੀ ਹੋਇਆ ਕੀ ਨਹੀਂ ਹੋਇਆ, ਇਹਦੀ ਕੋਈ ਚਰਚਾ ਜਿਹੜੀ ਹੈਗੀ ਉਹ ਨਹੀਂ ਚੱਲ ਰਹੀਗੀ। ਤੋ ਇਸ ਤਰ੍ਹਾਂ ਜੰਗ ਜਿਹੜੀ ਆ ਲੋਕਾਂ ਦੇ ਮਸਲੇ ਜਦੋਂ ਖਾ ਜੇ ਤੇ ਲੋਕਾਂ ਦੀਆਂ ਜ਼ਿੰਦਗੀ ਦੀਆਂ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਭਰਦੇ, ਲੋਕ ਘਰ ਛੱਡ ਕੇ ਦੂਜੀਆਂ ਦਾਵਾਂ ਥਾਵਾਂ 'ਤੇ ਜਾਣ ਲਈ ਮਜਬੂਰ ਹੋਣ, ਲੋਕ ਹਨੇਰੇ 'ਚ ਰਹਿਣ ਨੂੰ ਮਜਬੂਰ ਹੋਣ, ਲੋਕ ਦਸ ਵਾਲੀ ਚੀਜ਼ ਪੰਜਾਹਾਂ 'ਚ ਖਰੀਦਣ ਨੂੰ ਮਜਬੂਰ ਹੋਣ, ਤਾਂ ਇਸ ਜੰਗ ਨੂੰ ਕਿਸੇ ਵੀ ਤਰੀਕੇ ਨਾਲ ਲੋਕ ਪੱਖੀ ਨਿਆਂ ਨਹੀਂ ਕਿਹਾ ਜਾ ਸਕਦਾ, ਜਿਹੜੀ ਲੋਕਾਂ ਨੂੰ ਤੰਗ ਕਰ ਰਹੀ ਆ ਤੇ ਲੋਕਾਂ ਦੇ ਮਸਲੇ ਕੱਟੇ ਰਲ ਜਿਹੜੀ ਹੈਗੀ ਆ ਉਹ ਰੋਲ ਰਹੀ ਹੈ। ਤੇ ਇਸ ਤਰ੍ਹਾਂ ਦੀ ਜੰਗ ਨੂੰ ਰੋਕਣ ਦੀ ਗੱਲ ਕਰਨੀ ਚਾਹੀਦੀ ਆ। ਤੇ ਅਸੀਂ ਪੰਜਾਬ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਵੱਲੋਂ ਦੂਸਰੀਆਂ ਜਥੇਬੰਦੀਆਂ ਨਾਲ ਮਿਲ ਕੇ ਜਲਦੀ ਜਿਹੜਾ ਹੈਗਾ ਕਿ ਜੰਗ ਨਹੀਂ ਅਮਨ ਚਾਹੀਦਾ, ਇਹਦੇ ਤੇ ਇੱਕ ਜਿਹੜੀ ਮੁਹਿੰਮ ਆ ਉਹ ਅਸੀਂ ਵਿੱਢਣ ਜਾ ਰਹੇ ਹੈਗੇ ਆ।
ਫਿਰ ਮਤਲਬ ਜਿਹੜਾ ਅੱਜ ਕੋਈ ਅਜਿਹੀ ਗੱਲ ਕਰਦਾ ਉਹਨੂੰ ਮਤਲਬ ਰਾਸ਼ਟਰ ਵਿਰੋਧੀ ਵੀ ਕਿਹਾ ਜਾਂਦਾ, ਇਹ ਵੀ ਕਿਹਾ ਜਾਂਦਾ ਕਿ ਤੁਸੀਂ ਮੋਰਾਲ ਡਾਊਨ ਕਰਨ ਵਾਲੀਆਂ ਗੱਲਾਂ ਕਰਦੇ ਹੋ। ਫਿਰ ਇਹ ਗੱਲਾਂ ਉਹ ਕੌਣ ਲੋਕ ਨੇ ਜਿਹੜੇ ਇਹ ਗੱਲ ਕਹਿੰਦੇ ਆ ਕਿ ਰਾਸ਼ਟਰ ਵਿਰੋਧੀ ਗੱਲਾਂ ਹੈ, ਤੇ ਅਸਲ 'ਚ ਰਾਸ਼ਟਰ ਪੱਖੀ ਗੱਲਾਂ ਕਿਹੜੀਆਂ ਹੁੰਦੀਆਂ ਫਿਰ?
ਦੇਖੋ, ਸਾਨੂੰ ਰਾਸ਼ਟਰਵਾਦੀ ਨਹੀਂ, ਸਾਨੂੰ ਦੇਸ਼ ਭਗਤ ਹੋਣਾ ਚਾਹੀਦਾ। ਰਾਸ਼ਟਰਵਾਦ ਤਾਂ ਇਹ ਹੈਗਾ ਕਿ ਜੋ ਇਸ ਮੁਲਕ ਦੇ ਹਾਕਮ ਕਰਦੇ ਆ ਉਹ ਠੀਕ ਹੀ ਠੀਕ ਆ, ਉਹਦੇ ਤੇ ਮੋਹਰ ਹੀ ਲਾਈ ਜਾਓ, ਉਹਦੇ ਤੇ ਕੋਈ ਸਵਾਲ ਨਾ ਕਰੋ। ਤੇ ਦੇਸ਼ ਭਗਤ ਹੋਣਾ ਕਿ ਲੋਕਾਂ ਦੀ ਗੱਲ ਕਰਨੀ, ਇਸ ਮੁਲਕ ਦੀ ਗੱਲ ਕਰਨੀ, ਮੁਲਕ ਦੀ ਲੁਕਾਈ ਦੀ ਗੱਲ ਕਰਨੀ। ਤੁਸੀਂ ਦੇਖੋ ਜਿਸ ਤਰ੍ਹਾਂ ਮਤਲਬ ਬਹੁਤ ਸਾਰੇ ਇਸ ਤਰ੍ਹਾਂ ਦੀ ਆਜ਼ਾਦਾਨਾ ਪੱਤਰਕਾਰੀ ਕਰਨ ਵਾਲੇ, ਜਿਸ ਤਰ੍ਹਾਂ ਦਾ ਵਾਇਰ ਵਾਲਿਆਂ ਨੂੰ ਸੀਗਾ, ਜਿਸ ਤਰ੍ਹਾਂ ਉਹਨਾਂ ਦੀ ਆਵਾਜ਼ ਦਬਾਈ ਗਈ, ਤਾਂ ਇਹ ਇਹਦਾ ਮਤਲਬ ਆ, ਜਾਂ ਜਿਸ ਤਰ੍ਹਾਂ ਦਾ ਹਿੰਦੂ ਨੇ ਇੱਕ ਖਬਰ ਪਾਈ, ਉਹ ਖਬਰ ਡਿਲੀਟ ਕਰਾਈ ਗਈ ਬਹੁਤ ਸਾਰੇ ਚੈਨਲਾਂ ਤੋਂ, ਬਹੁਤ ਸਾਰੇ ਪੱਤਰਕਾਰਾਂ ਤੋਂ, ਕਿਉਂਕਿ ਜਿਸ ਤਰ੍ਹਾਂ ਦੇ ਦਾਅਵੇ ਪਾਕਿਸਤਾਨ ਨੇ ਕੀਤੇ, ਇਹ ਸਾਡੇ ਮਤਲਬ ਜਦੋਂ ਭਾਰਤ ਦੀ ਫੌਜ ਨੇ ਉਧਰ ਕੁਝ ਟਿਕਾਣਿਆਂ 'ਤੇ ਹਮਲਾ ਕੀਤਾ, ਜਿਹੜੇ ਦਾਅਵੇ ਉਹਨਾਂ ਨੇ ਕੀਤੇ ਆ, ਉਹਨਾਂ ਦਾਅਵਿਆਂ ਦੀ ਜੇ ਕੋਈ ਖਬਰ ਲੱਗੀ ਆ ਤਾਂ ਸਾਰੇ ਪੱਤਰਕਾਰਾਂ ਨੂੰ, ਉਹ ਸਾਰੇ ਚੈਨਲਾਂ ਨੂੰ ਜਿਹੜਾ ਸੀਗਾ ਉਹ ਟਾਰਗੇਟ ਕੀਤਾ ਗਿਆ। ਔਰ ਅੱਜ ਜਿਹੜੇ ਕੋਈ ਦੋਨਾਂ ਪੰਜਾਬਾਂ ਦੇ ਵਿੱਚ ਪਿਆਰ ਦੀ ਜਾਂ ਅਮਨ ਦੀ ਗੱਲ ਕਰਦੇ ਹੈਗੇ ਆ, ਤੇ ਉਹਨਾਂ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਕਿ ਇਹ ਦੇਖੋ ਵੀ ਕੀ ਕਹਿ ਰਹੇ ਹੈਗੇ ਆ। ਇਹ ਮਤਲਬ ਯੂਟਿਊਬਰਾਂ ਤੱਕ ਨੂੰ ਜਿਹੜੇ ਹੈਗੇ ਟਾਰਗੇਟ ਕਰਨ ਤੱਕ ਲੋਕ ਗਏ ਹੋਏ ਹੈਗੇ ਆ। ਤਾਂ ਇਹ ਇੱਕ ਜੰਗੀ ਜਨੂਨ ਜਿਹੜਾ ਹੈਗਾ ਭੜਕਦਾ ਹੈਗਾ, ਤੋ ਇਹਦੇ ਵਿੱਚ ਜਿਹੜਾ ਕਿਤੇ ਲੋਕਾਂ 'ਚ ਕੋਈ ਨੇੜੇ ਆਉਣ ਦੀ ਸੰਭਾਵਨਾ ਬਣੀ ਹੁੰਦੀ ਹੈਗੀ ਆ, ਉਹ ਸਾਰਾ ਨਫ਼ਰਤ ਦੇ ਵਿੱਚ ਜਿਹੜਾ ਹੈਗਾ ਤਬਦੀਲ ਆ ਉਹ ਹੋ ਜਾਂਦਾ ਹੈਗਾ। ਅੱਜ ਤੁਸੀਂ ਇਹ ਸਾਰੇ ਮਾਹੌਲ ਦੇ ਵਿੱਚ ਤੁਸੀਂ ਦੇਖੋ ਕਿ ਇਹ ਸਾਰੇ ਮਾਹੌਲ ਨੂੰ ਸਮੁੱਚੇ ਰੂਪ ਦੇ ਵਿੱਚ ਸਮਝਣ ਦੀ ਜਿਹੜੀ ਹੈਗੀ ਆ ਜ਼ਰੂਰਤ ਆ, ਜਾਂ ਸਮਝਣ ਦੀ ਜਿਹੜੀ ਚਰਚਾ ਹੈਗੀ ਆ, ਉਹ ਪੂਰੀ ਤਰ੍ਹਾਂ ਜਿਹੜੀ ਆ ਉਹ ਨਦਾਰਦ ਹੋ ਚੁੱਕੀ ਹੈਗੀ ਆ। ਕੋਈ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝਣਾ ਨਹੀਂ ਚਾਹੁੰਦਾ ਗਾ। ਅੱਜ ਜਿਹੜੇ ਲੋਕ ਇਹ ਦਾਅਵਾ ਕਰ ਰਹੇ ਹੈਗੇ ਕਿ ਪਾਕਿਸਤਾਨ ਦੀ ਹੋਂਦ ਖਤਮ ਹੋ ਜਾਣੀ ਚਾਹੀਦੀ ਆ, ਕਦੇ ਉਹ ਹਿਸਟਰੀ 'ਚ ਜਾਂਦੇ ਆ ਕਿ ਪਾਕਿਸਤਾਨ ਬਣਵਾਇਆ ਕਿਹਨੇ, ਧਰਮ ਆਧਾਰਿਤ ਕਿਹਨੇ ਚਾਹੀ ਵੀ ਮੁਲਕ ਧਰਮ ਆਧਾਰਿਤ ਵੰਡਿਆ ਜਾਵੇ, ਤੇ ਉਹੀ ਕੀ ਉਹ ਲੋਕ ਅੱਜ ਇਸ ਮੁਲਕ ਦੇ ਵਿੱਚ ਧਰਮ ਦੇ ਆਧਾਰ ਤੇ ਹੋਰ ਹੋਰ ਵੰਡੀਆਂ ਨਹੀਂ ਪਾਉਣਾ ਚਾਹੁੰਦੇ? ਕੀ ਉਹ ਧਰਮ ਆਧਾਰਿਤ ਸਿਆਸਤ ਛੱਡ ਗਏ, ਜਿਸ ਸਿਆਸਤ ਦਾ ਨਤੀਜਾ ਸੀਗਾ ਕਿ ਧਰਮ ਆਧਾਰ ਤੇ ਇਹ ਇਹ ਮੁਲਕ ਦੋ ਹਿੱਸਿਆਂ 'ਚ ਵੰਡਿਆ ਗਿਆ, ਅਸੀਂ ਦੋ ਹਿੱਸਿਆਂ 'ਚ ਵੰਡੇ ਗਏ, ਤੇ ਜਿਹੜਾ ਸਾਡੇ ਲੋਕਾਂ ਦੀ ਜ਼ਿੰਦਗੀ ਤੇ ਲੋਕਾਂ ਦੇ ਰੁਜ਼ਗਾਰ ਤੇ ਲੋਕਾਂ ਦੀ ਜ਼ਿੰਦਗੀ ਬਿਹਤਰ ਕਰਨ ਤੇ ਪੈਸਾ ਲੱਗਣਾ ਸੀ, ਉਹ ਬਾਰਡਰ ਤੇ ਜਿਹੜਾ ਅਰਬਾਂ ਖਰਬਾਂ ਰੁਪਈਆ ਫੂਕਿਆ ਜਾ ਰਿਹਾ ਹੈਗਾ। ਤੇ ਪਝੱਤਰ ਸਾਲਾਂ ਤੋਂ ਇਹ ਤਣਾਅ ਜਿਹੜਾ ਹੈਗਾ ਦੋਨਾਂ ਮੁਲਕਾਂ ਨੂੰ ਖਾਈ ਜਾਂਦਾ ਹੈਗਾ। ਇਹਦਾ ਸਾਨੂੰ ਲਾਭ ਕੀ ਹੋਇਆ? ਜਿਹੜੇ ਲੋਕ ਪਾਕਿਸਤਾਨ ਨੂੰ ਖਤਮ ਕਰਨ ਦੀ ਗੱਲ ਕਰਦੇ ਹੈਗੇ ਆ, ਠੀਕ ਆ, ਉਹ ਇਸ ਗੱਲ ਤੇ ਕਦੇ ਨਹੀਂ ਜਾਣਗੇ ਕਿ ਪਾਕਿਸਤਾਨ ਬਣਿਆ ਕਿਉਂ, ਜਿਹੜੀਆਂ ਗੱਲਾਂ ਕਰਕੇ ਪਾਕਿਸਤਾਨ ਬਣਿਆ, ਕਿ ਉਹ ਉਹੀ ਸਿਆਸਤ ਕਰਨ ਵਾਲੇ ਲੋਕ ਅੱਜ ਇਸ ਮੁਲਕ 'ਚ ਰਾਜ ਸੱਤਾ ਤੇ ਨਹੀਂ ਗੇ, ਕਿ ਉਹੀ ਸਿਆਸਤ ਨੂੰ ਅੱਗੇ ਨਹੀਂ ਵਧਾ ਰਹੇਗੇ, ਉਹ ਕਈ ਹੋਰ ਤਰ੍ਹਾਂ ਦੇ ਕਈ ਹੋਰ ਪਾਕਿਸਤਾਨ ਬਣਾਉਣ ਨੂੰ ਜਿਹੜੇ ਹੈਗੇ ਆ ਫਿਰਦੇ ਹੈਗੇ ਆ। ਤਾਂ ਇਸ ਗੱਲ ਦੇ ਮੁੱਢ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਉਹ ਨਹੀਂ ਜਾਂਦਾਗਾ। ਦੂਸਰੀ ਗੱਲ ਕਿ ਜਿਹੜਾ ਇਹ ਫੌਰੀ ਮਸਲਾ ਖੜਾ ਹੋਇਆ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ, ਇਸ ਘਟਨਾ ਦੀ ਜਾਂਚ ਹੋਣੀ ਚਾਹੀਦੀ ਸੀ, ਇਹਦੇ ਦੋਸ਼ੀਆਂ ਨੂੰ ਚਿੰਨਤ ਕੀਤਾ ਜਾਣਾ ਚਾਹੀਦਾ ਸੀ ਤੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਸੀ। ਸਰਕਾਰ ਨੇ ਕਿ ਉੱਥੇ ਦੋ ਹਜ਼ਾਰ ਬੰਦਾ, ਉਹਨਾਂ ਨੂੰ ਕੋਈ ਸੁਰੱਖਿਆ ਨਹੀਂ ਦਿੱਤੀ। ਆਪਣੀ ਉਸ ਚੂਕ ਨੂੰ ਤੇ ਪਰਦਾ ਪਾਉਂਦਿਆਂ ਉਹਨੇ ਸਾਰਾ ਜਿਹੜਾ ਸੀ ਇਹ ਮਾਹੌਲ ਖੜਾ ਕੀਤਾ। ਤੇ ਪਰ ਇਹਦੇ ਵਿੱਚ ਜਿਹੜਾ ਪੰਜਾਬ ਵਰਗਾ ਸਾਡਾ ਸੂਬਾ ਹੈਗਾ, ਇਹ ਅੱਜ ਜਿੰਨਾ ਉਜਾੜਾ ਚੱਲ ਰਿਹਾ ਹੈਗਾ, ਸੁਬਾਹ ਹੀ ਸਾਡੇ ਇੱਕ ਸੱਜਣ ਨਾਲ ਗੱਲ ਹੋਈ ਤੇ ਸੈਣੀ ਵਾਲੇ ਦੇ ਨੇੜੇ ਉਹਦਾ ਪਿੰਡ ਸੀਗਾ ਤੇ ਉੱਥੋਂ ਸਮਾਨ ਚੁੱਕ ਕੇ ਲਿਆਏ ਹੈਗੇ ਆ। ਉਹਨਾਂ ਨੇ ਇੱਕ ਮੱਝ ਤੇ ਇੱਕ ਗਾਂ ਜਿਹੜੀ ਦੁੱਧ ਦਿੰਦੀ ਸੀ ਉਹ ਲੈ ਆਏ, ਬਾਕੀ ਪੰਜ ਪਸ਼ੂ ਉੱਥੇ ਖੜੇ ਆ। ਤੇ ਉਹਨੇ ਭਰੀਆਂ ਅੱਖਾਂ ਨਾਲ ਕਿਹਾ ਵੀ ਇਹ ਹੁਣ ਪਤਾ ਨਹੀਂ ਇਹਦਾ ਇਹਨਾਂ ਦਾ ਕੀ ਬਣੂਗਾ। ਜਿਹੜਾ ਬਾਕੀ ਸਮਾਨ ਰਹਿ ਗਿਆ, ਠੀਕ ਆ, ਉਹ ਘਰਾਂ 'ਚ ਕੋਈ ਨਹੀਂ ਰਹਿ ਗਿਆ, ਉਹ ਸਮਾਨ ਪਤਾ ਨਹੀਂ ਕਿਹਨੇ ਚੁੱਕ ਕੇ ਲੈ ਜਾਣਾ ਹੈਗਾ। ਹੁਣ ਇਹ ਹਾਲਾਤ ਪੂਰੇ ਸਾਡੇ ਸਰਹੱਦੀ ਸਰਹੱਦੀ ਜ਼ਿਲ੍ਹਿਆਂ ਦੀ ਪੰਜਾਬ ਦੇ ਵਿੱਚ ਬਣੇ ਹੋਏ ਹੈਗੇ ਆ। ਲੋਕ ਇੰਨੇ ਤਣਾਅ ਦੇ ਵਿੱਚ ਨੇ, ਲੋਕ ਰਾਤ ਨੂੰ ਕੋਈ ਵੀ ਖੜਕਾ ਹੁੰਦਾ ਤਾਂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਬੰਬਬਾਰੀ ਜਿਹੜੀ ਹੋ ਗਈ ਆ।
ਇੰਨੇ ਤਣਾਅ 'ਚੋਂ ਜਿਹੜੇ ਲੋਕ ਨੇ ਉਹ ਗੁਜ਼ਰ ਰਹੇ ਨੇ। ਹੁਣ ਫਾਜ਼ਿਲਕਾ ਦੁਪਹਿਰੇ ਬੰਦ ਕਰਾਇਆ ਜਾ ਰਿਹਾ, ਬਹੁਤ ਸਾਰੇ ਪੰਜਾਬ ਦੇ ਸ਼ਹਿਰ ਦੁਪਹਿਰੇ ਜਿਹੜੇ ਹੈਗੇ ਆ ਉਹ ਬੰਦ ਕਰਵਾਏ ਜਾ ਰਹੇ ਨੇ। ਇੱਕ ਲੋਕਡਾਊਨ ਵਰਗੇ ਹਾਲਾਤ, ਲੋਕਾਂ ਨੂੰ ਘਰਾਂ 'ਚ ਕੈਦ ਕਰਨ ਵਾਲੇ ਜਿਹੜੇ ਹਾਲਾਤ ਹੈਗੇ ਆ ਉਹ ਬਣਾਏ ਜਾ ਰਹੇ ਹੈਗੇ ਆ। ਤੋ ਇਹਦੇ 'ਚੋਂ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਕਰੋਨਾ ਕਾਲ ਦੇ ਵਿੱਚ ਸੀ ਵੀ ਕਰੋਨਾ ਦੇ ਨਾਂ ਤੇ ਲੋਕਡਾਊਨ ਲਾ ਕੇ ਜਿਸ ਤਰ੍ਹਾਂ ਸਰਕਾਰਾਂ ਖੇਤੀ ਕਾਨੂੰਨ ਲੈ ਕੇ ਆਈਆਂ, ਉਸੇ ਤਰ੍ਹਾਂ ਸਾਡੇ ਜਿਹੜੇ ਜਮਹੂਰੀ ਹੱਕ ਹੈਗਾ ਸਾਨੂੰ ਇਕੱਠੇ ਹੋ ਕੇ ਬੋਲਣ ਦਾ, ਵਿਰੋਧ ਕਰਨ ਦਾ, ਚਰਚਾ ਕਰਨ ਦਾ, ਉਹਨੂੰ ਇਸ ਮਾਹੌਲ 'ਚ ਰੋਲਿਆ ਜਾ ਰਿਹਾ ਹੈਗਾ। ਇੱਕ ਜਿਹੜਾ ਫਾਸਿਸਟ ਆਫੈਂਸਿਵ ਇਸ ਮੁਲਕ 'ਚ ਚੱਲ ਰਿਹਾ ਹੈਗਾ ਉਹ ਹੋਰ ਵੱਡੀ ਪੱਧਰ ਤੇ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਉਹਨੇ ਆਜ਼ਾਦਾਨਾ ਪੱਤਰਕਾਰੀ ਨੂੰ ਗਲ ਘੁੱਟਿਆ ਹੈਗਾ, ਉਹਨੇ ਹੁਣ ਲੋਕਾਂ ਦੇ ਇਕੱਠੇ ਹੋਣ ਤੇ ਪਾਬੰਦੀ ਲਈ ਆ, ਕੱਲ੍ਹ ਨੂੰ ਲੋਕਾਂ ਦਾ ਰੋਸ ਪ੍ਰਗਟ ਕਰਨ ਦੀ ਪਾਬੰਦੀ ਲਾ ਸਕਦੀ ਹੈ। ਕੋਈ ਜੰਗ ਦੇ ਖਿਲਾਫ ਬੋਲਦਾ, ਅਮਨ ਦੀ ਗੱਲ ਕਰ ਸਕਦਾ ਹੈਗਾ, ਉਹ ਇਸ ਤਰ੍ਹਾਂ ਦੇ ਪ੍ਰਦਰਸ਼ਨ ਨੂੰ ਵੀ ਰੋਕਣ ਵਾਲੇ ਪਾਸੇ ਵੱਧ ਸਕਦੇ ਹੈਗੇ ਆ। ਤੋ ਇਹ ਸਮੁੱਚੇ ਮਾਹੌਲ ਦੇ ਵਿੱਚ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਇਸ ਮੁਲਕ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਨੇ ਕੀਤੀਆਂ। ਪੰਜਾਬ ਹੀ ਸੰਤਾਲੀ 'ਚ ਵੰਡਿਆ ਗਿਆ, ਉਹਦੇ ਪਾਣੀ ਵੰਡੇ ਗਏ, ਜਿਹਦੇ ਇੰਡਸ ਵਾਟਰ ਟਰੀਟੀ ਦਾ ਹੁਣ ਫਿਰ ਜਿਹੜਾ ਹੈਗਾ ਉਹ ਰੌਲਾ ਭਾਰਤ ਸਰਕਾਰ ਜਿਹੜੀ ਹੈਗੀ ਆ ਉਹ ਪਾ ਰਹੀ ਹੈਗੀ ਆ। ਫਿਰ ਪੰਜਾਬ ਦੇ ਟੋਟੇ ਹੋਏ, ਫਿਰ ਇਹ ਜੇ ਸਰਹੱਦ 'ਤੇ ਤਣਾਅ ਵੱਧਦਾ ਹੈਗਾ ਉਹਦਾ ਫਿਰ ਖਮਿਆਜਾ ਜਿਹੜਾ ਹੈਗਾ ਪੰਜਾਬ ਭੁਗਤਦਾ ਹੈਗਾ। ਤੋ ਜਿਹੜਾ ਅੱਜ ਪੰਜਾਬ ਨੂੰ ਇੱਕ ਤਰ੍ਹਾਂ ਦਾ ਘਰਾਂ 'ਚ ਤਾੜਨ ਦਾ, ਲੋਕਾਂ ਨੂੰ ਤਣਾਅ 'ਚ ਰੱਖਣ ਦਾ ਜਿਹੜਾ ਸਰਕਾਰ, ਲੋਕਾਂ ਨੂੰ ਐਂ ਲੱਗਦਾ ਵੀ ਇਹ ਲੰਮਾ ਸਮਾਂ ਚੱਲ ਜੂਗਾ, ਸਰਕਾਰ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ ਕਿ ਪੰਜਾਬ ਜਿਹੜੀ ਹੈਗੀ ਆ, ਪੰਜਾਬ ਦੇ ਲੋਕ ਨਾਬਰ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਪਾਬੰਦੀਆਂ ਲੰਮਾ ਸਮਾਂ ਬਰਦਾਸ਼ਤ ਨਹੀਂ ਕਰਨਗੇ। ਅੱਜ ਜੇ ਜੰਗ ਦੇ ਨਾਂ 'ਤੇ ਲੋਕਾਂ ਦੀ ਜ਼ਿੰਦਗੀ ਦੀ ਹਾਲਤ ਅੱਜ ਤਾਂ ਕੁਛ ਦਿਨ ਹੀ ਹੋਏ ਹੈਗੇ ਆ ਤੇ ਮਹਿੰਗਾਈ ਸਿਖਰਾਂ ਨੂੰ ਛੂਹਣ ਲੱਗ ਗਈ, ਜੇ ਲੰਮਾ ਸਮਾਂ ਚੱਲਿਆ ਤੇ ਫਿਰ ਲੋਕ ਜਿਹੜੀ ਹੈਗੀ ਆ ਰਿਜ਼ੈਂਟਮੈਂਟ ਲੋਕਾਂ ਦੇ ਵਿੱਚ ਇਹ ਵਧੂਗੀ। ਤੇ ਸਰਕਾਰ ਨੂੰ ਜਿਹੜਾ ਹੈਗਾ ਤਣਾਅ ਘਟਾਉਣਾ ਚਾਹੀਦਾ, ਦੋਨਾਂ ਮੁਲਕਾਂ ਨੂੰ ਗੱਲਬਾਤ ਰਾਹੀਂ ਮਸਲਾ ਜਿਹੜਾ ਹੈਗਾ ਹੱਲ ਕਰਨਾ ਚਾਹੀਦਾ। ਜੰਗ ਜਿਹੜੀ ਆ, ਜਦੋਂ ਦੋਨੋਂ ਮੁਲਕ ਪਰਮਾਣੂ ਸ਼ਕਤੀ ਆ ਤੇ ਇਹਦੇ ਵਿੱਚ ਹਾਰ ਜਿਹੜੀ ਆ ਉਹ ਲੋਕਾਂ ਦੀ ਹੋਣੀ ਆ, ਕਿਸੇ ਇੱਕ ਮੁਲਕ ਦੀ ਜਿੱਤ ਹਾਰ ਨਹੀਂ ਹੋਣੀਗੀ। ਕਿਉਂਕਿ ਜੇ ਇੱਕ ਮੁਲਕ ਕੋਲੇ ਮਾਰੂ ਹਥਿਆਰ ਹੋਣ ਤੇ ਦੂਜੇ ਕੋਲੇ ਨਾ ਹੋਣ, ਫਿਰ ਤਾਂ ਆਪਾਂ ਕਹਿ ਸਕਦੇ ਹਾਂ ਕਿ ਆਹ ਤਗੜਾ ਮਾੜਾ, ਦੋਨੋਂ ਪਰਮਾਣੂ ਸ਼ਕਤੀਆਂ ਨੇ। ਇਸ ਕਰਕੇ ਜੰਗ ਜਿਹੜਾ ਹੈਗਾ ਕੋਈ ਹੱਲ ਨਹੀਂ, ਹੱਲ ਸਿਰਫ ਜਿਹੜੀ ਆ ਉਹ ਗੱਲਬਾਤ ਆ ਤੇ ਸਾਰੇ ਮਸਲਿਆਂ ਦਾ ਜਿਹੜਾ ਸਿਆਸੀ ਹੱਲ ਹੈਗਾ ਉਹ ਕੱਢਣਾ ਚਾਹੀਦਾ।
ਪਹਿਲਾਂ ਹੋਈਆਂ ਜੰਗਾਂ ਜਾਂ ਵੱਖ-ਵੱਖ ਦੇਸ਼ਾਂ 'ਚ ਚੱਲ ਰਹੀਆਂ ਜੰਗਾਂ ਦੇ ਵਿੱਚੋਂ ਕੀ ਨਤੀਜੇ ਨਿਕਲਦੇ ਆ? ਅੰਤ 'ਚ ਜਿੱਤ ਹਾਰ, ਜਿਵੇਂ ਤੁਸੀਂ ਗੱਲ ਦੀ ਗੱਲ ਕਹੀ, ਜਿੱਤ ਹਾਰ ਹੁੰਦੀ ਹੈ ਜਾਂ ਦੋਨੇ ਦੇਸ਼ਾਂ ਨੂੰ ਨੁਕਸਾਨ ਝੱਲਣੇ ਪੈਂਦੇ ਆ?
ਦੇਖੋ, ਨੁਕਸਾਨ ਤਾਂ ਦੋਨਾਂ ਦੇਸ਼ਾਂ ਨੂੰ ਹੀ ਝੱਲਣੇ ਪੈਂਦੇ ਹੈਗੇ ਆ। ਇਹ ਹੁੰਦਾ ਕਿ ਉਹਦੇ 'ਚ ਫਾਇਦਾ ਸਿਰਫ ਜਿਹੜਾ ਹੁੰਦਾ ਹਾਕਮਾਂ ਨੂੰ ਹੁੰਦਾ, ਜਾਂ ਜਿਹੜੇ ਜੰਗੀ ਸਨਅਤ ਜਿਨ੍ਹਾਂ ਦੀ ਚੱਲਦੀ ਆ, ਜਿਨ੍ਹਾਂ ਨੇ ਹੁਣ ਤੁਸੀਂ ਸੱਤ ਸੌ ਕਰੋੜ ਦਾ ਇੱਕ ਰਫੇਲ ਜਹਾਜ਼ ਸੀਗਾ, ਜਿਨ੍ਹਾਂ ਨੇ ਰਫੇਲ ਜਹਾਜ਼ ਵੇਚੇ ਤੇ ਜਿਨ੍ਹਾਂ ਨੇ ਰਫੇਲ ਨੂੰ ਰੋਕਣ ਦੀ ਟੈਕਨੀਕ ਵੇਚੀ, ਉਹਨਾਂ ਨੇ ਫਾਇਦਾ ਖੱਟਿਆ। ਤੁਸੀਂ ਇਹ ਦੇਖੋ ਕਿ ਇਸ ਜੰਗ ਦੇ ਵਿੱਚ ਦੋਨਾਂ ਮੁਲਕਾਂ ਨੇ ਆਪਣਾ ਬਣਾਇਆ ਹੋਇਆ ਕਿਹੜਾ ਕਿਹੜਾ ਅਸਲਾ ਚਲਾਇਆ, ਦੋਨਾਂ ਮੁਲਕਾਂ ਨੇ ਕਿੰਨੇ ਚੀਨ ਦਾ ਚਲਾਇਆ, ਕਿੰਨੇ ਅਮਰੀਕਾ ਦਾ ਚਲਾਇਆ ਤੇ ਕਿੰਨੇ ਸੌ ਕਰੋੜ ਦਾ ਸੀ, ਕਿੰਨੇ ਹਜ਼ਾਰ ਕਰੋੜ ਦਾ ਸੀਗਾ। ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਫਾਇਦਾ ਕੌਣ ਖੱਟ ਗਿਆ। ਤੇ ਆਖਰਕਾਰ ਉਹ ਬੋਝ ਜਿਹੜਾ ਉਹ ਲੋਕਾਂ ਤੇ ਹੀ ਪੈਣਾ ਹੈਗਾ, ਉਹ ਲੋਕਾਂ ਤੇ ਹੀ ਬੋਝ ਪੈਣਾ, ਜਿਹੜੇ ਲੋਕ ਪਿੰਡਾਂ 'ਚੋਂ ਉੱਜੜ ਉੱਜੜ ਕੇ ਘਰ-ਬਾਰ ਛੱਡ ਕੇ ਜਾ ਰਹੇ ਆ, ਜਿਨ੍ਹਾਂ ਨੂੰ ਮਤਲਬ ਬੜੀ ਮੁਸ਼ਕਲ ਨਾਲ ਕਣਕ ਵੱਢੀ ਤੂੜੀ ਤੱਕ ਨਹੀਂ ਬਣਾਉਣ ਦਿੱਤੀ ਗਈ, ਗਾਂਹ ਉਹਨਾਂ ਦਾ ਝੋਨਾ ਲੱਗਣਾ ਕਿ ਨਹੀਂ ਲੱਗਣਾਗਾ, ਇਹ ਹਾਲਾਤ ਬਣੇ ਹੋਏ ਆ। ਤੇ ਜਿਵੇਂ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਤੇ ਪ੍ਰਵਾਸੀ ਮਜ਼ਦੂਰ ਬਿਹਾਰ ਨੂੰ ਵਾਪਸ ਜਾ ਰਹੇ ਹੈਗੇ ਆ, ਤੇ ਕੋਈ ਥੋੜ੍ਹੇ ਦਿਨਾਂ ਤੱਕ ਤਾਂ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ। ਪੰਜਾਬ 'ਚ ਤਾਂ ਝੋਨੇ ਦੀ ਲਾਉਣ ਵਾਸਤੇ ਲੇਬਰ ਦਾ ਸੰਕਟ ਬਹੁਤ ਵੱਡਾ ਜਿਹੜਾ ਹੈਗਾ ਉਹ ਖੜ੍ਹਾ ਹੋ ਜਾਣਾ। ਤਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜੰਗ ਹਮੇਸ਼ਾ ਜਿਹੜੀ ਹੈਗੀ ਆ ਪੈਦਾ ਕਰਦੀ ਆ। ਅੱਜ ਤੱਕ ਜੰਗ ਦੇ ਵਿੱਚੋਂ ਕੋਈ ਮੁਲਕ ਖੁਸ਼ਹਾਲ ਨਹੀਂ ਹੋਇਆ। ਜੰਗਾਂ ਨੇ ਮੁਲਕ ਨੂੰ, ਲੋਕਾਂ ਨੂੰ ਜਿਹੜਾ ਹੈਗਾ ਉਹ ਬਰਬਾਦ ਹੀ ਕੀਤਾ ਹੈਗਾ। ਇਸ ਕਰਕੇ ਬਰਬਾਦੀ ਦੇ ਰਾਹ ਤੋਂ ਵਾਪਸ ਆਉਣਾ ਚਾਹੀਦਾ।
ਮਤਲਬ ਤੁਹਾਡੇ ਕਹਿਣ ਦਾ ਮਕਸਦ ਐਂਡ ਤੇ ਹੈ ਵੀ ਇਹਨੂੰ ਹੁਣ ਜਿੰਨਾ ਕਰੌਲਾ ਪੈ ਚੁੱਕਿਆ, ਇਸ ਤੋਂ ਬਾਅਦ ਵਾਪਸੀ ਵਾਲੇ ਪਾਸੇ ਨੂੰ ਆਉਣਾ ਚਾਹੀਦਾ ਤੇ ਮੁਲਕ ਦੋਨੇ ਮੁਲਕਾਂ ਨੂੰ ਬੈਠ ਕੇ ਗੱਲ ਕਰਨੀ ਚਾਹੀਦੀ ਤੇ ਨਿਬੇੜਨਾ ਚਾਹੀਦਾ ਹੁਣ ਇਸ ਗੱਲ ਨੂੰ ਇੱਥੇ। ਤੇ ਜਿਹੜੇ ਲੋਕ social ਮੀਡੀਆ ਦੇ ਉੱਤੇ ਜੰਗ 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 ਕਰ ਰਹੇ ਆ, ਉਹ ਉਹ ਉਹਨਾਂ ਬਾਰੇ ਕੀ ਕਹੋਗੇ?
ਜਿਹੜੇ ਬੰਦੇ ਆਪਣੇ ਸਕੂਲ ਟਾਈਮ ਵੀ ਕਿਸੇ ਨਾਲ ਨਹੀਂ ਲੜੇ ਗਏ, ਉਹ ਉਹਨਾਂ ਨੂੰ ਜ਼ਿਆਦਾ ਲੂਰੀਆਂ ਉੱਠਦੀਆਂ ਨੇ ਜੰਗ ਦੀਆਂ। ਆਪਾਂ ਦੇਖਦੇ, ਮੈਂ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਾਣਦਾ ਜਿਹੜੇ ਬਹੁਤ ਭਿਆਨਕ ਪੋਸਟਾਂ ਪਾ ਰਹੇ ਆ, ਜਿਵੇਂ ਮਤਲਬ ਬਹੁਤ ਵੱਡੇ ਉਹ ਮਾਰਸ਼ਲ ਹੁੰਦੇ ਹੈਗੇ ਆ, ਪਰ ਉਹਨਾਂ ਦੀ ਅਸੀਂ ਉਹ ਜਾਣਦੇ ਕਿੰਨੇ ਕੁ ਪਾਣੀ ਦੇ ਵਿੱਚ ਹੈਗੇ ਆ। ਇਸ ਤਰ੍ਹਾਂ ਦਾ ਬਹੁਤ ਸਾਰਾ ਇੱਕ ਫੁਕਰਾ ਕਿਸਮ ਦਾ ਜਿਹੜਾ ਐਲੀਮੈਂਟ ਹੈਗਾ, ਜਿਹਨੂੰ ਪਤਾ ਨਹੀਂ ਕਿ ਜੰਗ ਹੁੰਦੀ ਕੀ ਆ, ਜਿਹਨੂੰ ਪਤਾ ਨਹੀਂ ਜੰਗ ਹੁੰਦੀ ਕੀ ਆ ਤੇ ਜੰਗ ਦੇ ਨੁਕਸਾਨ ਕੀ ਹੁੰਦੇ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਰ ਰਿਹਾ ਹੈਗਾ। ਔਰ ਬਹੁਤ ਸਾਰਾ ਜਿਹੜਾ ਗੋਦੀ ਮੀਡੀਆ ਹੈਗਾ, ਜਿੰਨੇ ਕਿ ਹੁਣ ਬਹੁਤ ਸਾਰੇ ਚੈਨਲਾਂ ਨੇ ਤਾਂ ਮਤਲਬ ਆਜ ਤੱਕ ਕਰਕੇ ਤਾਂ ਇਸਲਾਮਾਬਾਦ ਤੱਕ ਵੀ ਪਹੁੰਚ ਗਏ, ਕਈਆਂ ਨੇ ਕਰਾਚੀ ਤੇ ਭਾਰਤ ਦਾ ਕਬਜ਼ਾ ਕਰਾ ਲਿਆ, ਠੀਕ ਆ, ਫਿਰ ਦੋ ਘੰਟਿਆਂ ਬਾਅਦ ਉਹਨਾਂ ਨੇ ਆਪਣੀਆਂ ਫੌਜਾਂ ਜਿਹੜੀਆਂ ਸੀ ਵਾਪਸ ਵੀ ਬੁਲਾ ਲਈਆਂ। ਸ਼ਾਇਦ ਅੱਜ ਰਾਤ ਫਿਰ ਪਾਕਿਸਤਾਨ ਸਾਰੇ ਤੇ ਕਬਜ਼ਾ ਕਰਵਾ ਲਿਆ। ਇਹਨਾਂ ਦਾ ਵੱਸ ਚੱਲੇ ਤੇ ਹੁਣ ਅੱਜ ਤੱਕ ਅਫਗਾਨਿਸਤਾਨ ਤੇ ਵੀ ਕਬਜ਼ਾ ਕਰਵਾਇਆ ਹੁੰਦਾ, ਸ਼ਾਇਦ ਇਹ ਪਤਾ ਨਹੀਂ ਕਿੱਥੋਂ ਤੱਕ ਭਾਰਤ ਦੀ ਫੌਜ ਨੂੰ ਪਹੁੰਚਾ ਦਿੰਦੇ। ਤੋਂ ਇਸ ਤਰ੍ਹਾਂ ਦੀ ਜਿਹੜੀ ਪੱਤਰਕਾਰੀ ਕਰਨ ਵਾਲੇ ਗੋਦੀ ਚੈਨਲ ਤੇ ਉਹਨਾਂ ਨੂੰ ਸੁਣਨ ਵਾਲੇ ਲੋਕ ਜਿਹੜੇ ਕਿ ਆਪਣੇ ਮਤਲਬ ਜਿਹੜੀ ਹੈਗੀ ਆ ਉਹ ਕਿਸੇ ਵੀ ਮਾਮਲੇ ਨੂੰ ਰੈਸ਼ਨਲ ਹੋ ਕੇ ਨਹੀਂ ਸੋਚਦੇਗੇ। ਭੇਡ ਚਾਲ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਆ ਕਿ ਜਿਸ ਤਰ੍ਹਾਂ ਦਾ ਮਾਹੌਲ ਭਖਿਆ ਹੈਗਾ, ਜਿਵੇਂ ਕਹਿੰਦੇ ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਉਸ ਤਰ੍ਹਾਂ ਦੇ ਲੋਕ ਜਿਹੜੇ ਆ ਬਹੁਤ ਸਾਰੇ ਬਣ ਜਾਂਦੇ ਹੈਗੇ ਆ। ਇਹ ਜਿਹੜਾ ਮਾਹੌਲ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਪੱਧਰ ਤੇ ਬਣਾਇਆ ਜਾ ਰਿਹਾ। ਪਰ ਇਸ ਤਰ੍ਹਾਂ ਦੀ ਜੰਗੀ ਹਾਲਾਤ ਦੇ ਵਿੱਚ ਵੀ ਸਾਨੂੰ ਲੋਕ ਪੱਖੀ ਗੱਲ, ਅਮਨ ਦੀ ਗੱਲ ਤੇ ਜੰਗ ਵਿਰੋਧੀ ਗੱਲ ਜਿਹੜੀ ਹੈਗੀ ਆ, ਅਮਨ ਦੀ ਗੱਲ ਆ, ਇਹਨੂੰ ਵੱਡੇ ਪੱਧਰ ਤੇ ਲਗਾਤਾਰ ਉਭਾਰਦੇ ਰਹਿਣਾ ਚਾਹੀਦਾ। ਇਹੀ ਲੋਕਾਂ ਦੇ ਪੱਖ 'ਚ ਆ, ਇਹੀ ਪੰਜਾਬ ਦੇ ਪੱਖ ਦੇ ਵਿੱਚ ਆ।
ਜੀ, ਬਹੁਤ ਬਹੁਤ ਧੰਨਵਾਦ,
ਸ਼ੁਕਰੀਆ ਜੀ।